ਚਲੋ ਮੰਨ ਲਓ ਜੇ ਇੰਦਰਾ ਗਾਂਧੀ ਮਾਰਤੀ ਹੈ ਨਾ, ਉਹ ਸੀਗੇ ਦੋ ਸਿੱਖ, ਠੀਕ ਆ, ਤੇ ਹਿੰਦੂਆਂ ਨੇ ਚੱਲ ਗੁੱਸੇ 'ਚ ਆ ਕੇ ਯਾਰ ਕਰਤਾ ਹਨਾ। ਹੁਣ ਤੁਸੀਂ ਉਹ ਗੱਲ ਲੈ ਕੇ ਬਹਿ ਗਏ ਕਿ ਹਿੰਦਾ ਤੁਸੀਂ ਬਦਲਾ ਲੈਣਾ ਆ। ਜੇ ਕਹਿ ਲਓ ਬਦਲਾ ਲੈਣਾ ਹੈ ਤਾਂ ਫਿਰ ਮਾਰ ਦੋ, ਸ਼ੁਰੂ ਕਰੋ। ਫਿਰ ਬੋਲਣ ਨਾਲ ਥੋੜੀ ਕੁਛ ਹੋਣਾ, ਫਿਰ ਕੱਢੋ। ਜੇ ਇੰਨੇ ਦਲੇਰ ਪੁਣੇ ਆ ਜਿਹੜੇ ਲੱਗੇ ਹੋ ਆ ਭੈਣ ਚੋ ਗਾਲਾਂ ਕੱਢਣ ਫੇਸਬੁੱਕ ਤੇ ਲਾਹਨਤਾਂ ਪਾ ਕੁਛ ਕਹਿ ਰਿਹਾ, ਜੇ ਇੰਨੇ ਦਲੇਰ ਆ ਕੱਢ ਲਓ, ਮਾਰੋ ਇੱਕ ਅੱਧਾ ਝਟਕਾਓ ਤਾਂ ਸਹੀ, ਫਿਰ ਪਤਾ ਲੱਗੇ, ਆਵਾਜ਼ ਗੂੰਜੇ ਭੈਣ ਚੋ ਦੂਜੇ ਸਟੇਟਾਂ ਤੱਕ ਪਹੁੰਚੇ, ਹਰਿਆਣਾ, ਯੂਪੀ, ਬਿਹਾਰ, ਗੁਜਰਾਤ, ਮਹਾਰਾਸ਼ਟਰ, ਚੰਗਾਰੀ ਲਾਓ ਤਾਂ ਸਹੀ। ਕੋਈ ਨਹੀਂ, ਚੰਗਾਰੀ ਵੀ ਲੱਗ ਜੂਗੀ ਜੇ ਇੱਦਾਂ ਹੀ ਚੱਲਦਾ ਰਿਹਾ ਨਾ, ਲੱਗੂ। ਤੁਸੀਂ ਚਾਹੁੰਦੇ ਆ ਨਾ ਚੁਰਾਸੀ ਵਾਲਾ ਦੌਰ ਫੇਰ ਆਵੇ, ਉਹੀ ਚਾਹੁੰਦੇ ਆ ਜਿਹੜੇ ਬਾਹਰ ਰਹੇ ਜਿਹੜੇ ਬਾਹਰ ਰਹਿ ਰਹੇ ਆ punjabi, ਤੁਸੀਂ ਉਹਨਾਂ ਦਾ ਜੀਣਾ ਹਰਾਮ ਕਰਾਉਣਾ ਚਾਹੁੰਦੇ ਆ, ਇਹੀ ਚਾਹੁੰਦੇ ਆ। ਕੋਈ ਨਹੀਂ, ਇਹ ਵੀ ਹੋ ਜਾਊਗਾ। ਚੱਲ ਯਾਰ ਉਹ ਮੈਂ ਮੰਨਦਾ ਗਲਤੀ ਕਰਤੀ ਉਹ ਬੰਦੇ ਨੇ ਹਨਾ, ਹੁਣ ਆਪਾਂ ਉਹੀ ਗੱਲ ਨੂੰ ਲੈ ਕੇ ਤਾਂ ਸਜ਼ਾ ਤਾਂ ਉਹਨੂੰ ਚਾਹੀਦੀ ਆ ਨਾ, ਉਹਨੂੰ ਦਊਗੀ ਸਜ਼ਾ, ਮਿਲੂਗੀ, ਕੋਰਟ ਦਊਗੀ, ਫਾਂਸੀ ਦੇਵੇ ਜਾਂ ਉਮਰ ਕੈਦ, ਜਾਂ ਤਾਂ ਫਿਰ ਤੁਹਾਡੇ 'ਚ ਉਨੀ ਹਿੰਮਤ ਹੁੰਦੀ ਤੁਸੀਂ ਉਸੇ ਟਾਈਮ ਮਾਰ ਦਿੰਦੇ।
ਉਹਨੂੰ ਸਜ਼ਾ ਮਿਲਣਾ ਚਾਹੀਦਾ, ਮੈਂ ਵੀ ਕਹਿੰਦਾ, ਮੈਂ ਵੀ ਕਹਿੰਦਾ ਸਜ਼ਾ ਮਿਲੂ, ਇੱਕ ਹੱਕ ਬਣਦਾ। ਹਾਂ
ਤੇ ਹੁਣ ਕਿਉਂ ਪੂਛ ਪੂਛ ਕਰੀ ਜਾਂਦੇ ਆ?
ਹਾਂ,
ਜੇ ਇੰਨਾ ਹੀ ਗੁੱਸਾ ਸੀ ਉਦੋਂ ਹੀ ਮਾਰ ਦਿੰਦੇ।
ਉਹਦੇ ਮਾਰ ਦੇਣਾ ਤਾਂ
ਹੁਣ ਤੁਸੀਂ ਲੱਗੇ ਹੋ ਆ ਭੈਣ ਚੋ ਪ੍ਰੋਟੈਸਟ ਕਰਨ, punjabi ਭਈਏ ਭਜਾਓ, punjabi ਬਚਾਓ, ਪੰਜਾਬ ਬਚਾਓ, ਭਈਏ ਭਜਾਓ। ਉਧਰ ਉਹਨਾਂ ਦਾ ਵੀ ਨਾਰਾ ਸ਼ੁਰੂ ਹੋ ਜਾਣਾ ਆ, punjabi ਭਜਾਓ ਤੇ ਯੂਪੀ ਦਾ ਬਿਹਾਰ ਬਚਾਓ। ਜਿਨ੍ਹਾਂ ਨੇ ਭੈਣ ਉਹ ਕਹਿਣਾ ਕਿ ਚਾਲੀ ਚਾਲੀ ਏਕੜ ਜ਼ਮੀਨ, ਪੰਜ ਪੰਜ ਸੌ ਏਕੜ ਜ਼ਮੀਨ ਪੰਜਾਬੀਆਂ ਨੇ ਉੱਥੇ ਲਈਓ ਆ, ਹੈਂ, ਤੁਸੀਂ ਉਹਨਾਂ ਦਾ ਵੀ ਬਿਜ਼ਨਸ ਖਰਾਬ ਕਰਨਾ ਚਾਹੁੰਦੇ ਆ। ਫੇਰ ਬਾਅਦ ਚ ਕਹਿ ਦੇਣਾ ਕਿ ਦੇਖ ਲਓ ਜੀ, ਅਸੀਂ ਨਹੀਂ ਇਹਨਾਂ ਨੂੰ ਕੁਛ ਕਿਹਾ, ਅਸੀਂ ਤਾਂ ਬਸ ਵੈਰੀਫਿਕੇਸ਼ਨ ਕਰਦੇ ਸੀਗੇ ਕਿ ਵੈਰੀਫਿਕੇਸ਼ਨ ਕਰੀਏ ਤਾਂ ਆ। ਗਲਤੀਆਂ ਤਾਂ ਫੇਰ ਦੋਨੋਂ ਪਾਸੇ ਹੋ ਜਾਣੀਆਂ ਨਾ। ਹੁਣ ਤੁਸੀਂ ਗਾਲਾਂ ਦੀ ਗੱਲ ਕਰਦੇ ਆ, ਉਹ ਰੋਪੜ ਵਾਲੇ ਮੁੰਡਿਆਂ ਨੇ ਗਾਲਾਂ ਕੱਢੀਆਂ, ਠੀਕ ਆ, ਤੁਹਾਨੂੰ ਦੁੱਖ ਲੱਗ ਗਿਆ ਝੱਟ। ਤੁਸੀਂ ਉਹਨਾਂ ਨੂੰ ਬਹੁਤ ਟਾਈਮ ਤੇ ਗਾਲਾਂ ਕੱਢਦੇ ਆ ਰਹੇ ਆ, ਉਹ ਨਹੀਂ, ਉਹਨਾਂ ਨੇ ਨਹੀਂ ਬੋਲਿਆ ਕਿਉਂਕਿ ਉਹ ਪਰਦੇਸ 'ਚ ਆ, ਚੁੱਪ ਮਾਰ ਕੇ ਆ, ਠੀਕ ਆ। ਗਲਤੀ ਸਾਰੇ ਕਰਦੇ ਆ ਭਾਈ, ਗਲਤੀ ਸਾਰੇ ਕਰਦੇ ਆ, ਪਾਠੀ ਵੀ ਕਰਦਾ ਆ ਗੁਰਦੁਆਰੇ ਵਾਲਾ, ਹੈਂ, ਉਹਨੇ ਵੀ ਆ ਸੁਣਨ ਨੂੰ ਆਇਆ ਗਿਆਰਾਂ ਸਾਲ ਦੀ ਕੁੜੀ ਨਾਲ ਉਹਨੇ ਵੀ ਗਲਤ ਕੰਮ ਕੀਤਾ,
punjabi ਵੀ ਕਰਦੇ ਉਹ ਤਾਂ ਰੌਲਾ ਪਿਆ ਨਹੀਂ,
ਹੈਂ, ਉਹ ਰੌਲਾ ਤੁਸੀਂ ਪਾ ਨਹੀਂ ਰਹੇ ਆ, ਹੈਂ।
ਉਹ ਗੁਪਤ ਜਾ ਗਿਆ।
ਤਿੰਨ ਮੁੰਡਿਆਂ ਨੇ ਛੇ ਸਾਲ ਦੇ ਬੱਚੇ ਨਾਲ ਭੈਣ ਚੋ ਚਾਰ ਚਾਰ ਪੰਜ ਦਿਨ ਉਹਨੂੰ ਰੱਖਿਆ, ਪਤਾ ਨਹੀਂ ਕੀ ਕੁਛ ਕੀਤਾ ਹੋਣਾ, ਉਹਦਾ ਤੁਹਾਨੂੰ ਹੈ ਹੀ ਨਹੀਂ ਸਾਲਾ ਦੁੱਖ।
ਭਈਆ ਦੇ ਬਸ ਨੋਟਿਸ ਕਰ ਰਹੇ ਆ, ਭਈਏ ਨੇ ਆਹ ਕਰਤਾ, ਭਈਏ ਨੇ ਉਹ ਕਰਤਾ। ਭਈਆਂ ਦੀ ਬਦੌਲਤ ਪੰਜਾਬ 'ਚ ਬਹੁਤ ਕੁਝ ਖੜਾ ਹੋ ਗਿਆ ਆ, ਫੈਕਟਰੀਆਂ ਚੱਲਦੀਆਂ, ਇਹ ਕਰਦੀਆਂ।
ਟਿਕਿਆ ਟਿਕਿਆ ਆ।
ਤੁਹਾਡੇ punjabi ਚਾਰ ਦਿਨ ਆਊਗੇ ਤਾਂ ਦਸ ਦਿਨ ਛੁੱਟੀ ਕਰੂਗੇ ਕੰਮ ਤੋਂ।
ਹਿੰਮਤ ਹੈ ਨਹੀਂ, ਬੁੰਡ ਫਟ ਜਾਂਦੀ ਆ ਹੁਣ ਤਾਂ।
ਕਦੇ ਕਹੂਗੇ ਕਿ ਭੈਣ ਚੋ ਸਾਡੀ ਨਾਨੀ ਬਿਮਾਰ ਆ, ਕਦੇ ਕਹੂਗੇ ਕੁਛ ਹੋ ਗਿਆ।
ਹਾਂ, ਕੋਈ ਰਿਸ਼ਤੇਦਾਰ ਆਇਆ, ਪ੍ਰਾਹੁਣੇ ਆਇਆ,
ਜੇ ਸਾਲਾ ਕੋਈ ਮਾਲਕ ਕਹਿ ਦੇਵੇ ਕੋਈ ਕੰਮ ਨੂੰ ਤਾਂ ਕਹੂਗੇ ਇਹ ਅਸੀਂ ਨਹੀਂ ਕਰਨਾ ਜੀ।
ਇੰਨੇ ਪੈਸੇ ਲੱਗਣਾ,
ਹੈਂ, ਪੈਸੇ ਤੁਸੀਂ ਮੰਗਣੇ ਚੱਲ ਜ਼ਿਆਦਾ ਜੋ ਵੀ ਹੈ ਚੱਲ ਬਣਦਾ ਠੀਕ ਆ। ਏਦਾਂ ਤਾਂ ਯਾਰ ਹੁਣ ਉਹਨਾਂ ਨੇ ਢਿੱਡ ਪਾਲਣਾ ਆ। ਤੁਸੀਂ ਕਹਿ ਰਹੇ ਕਿ ਸਾਡਾ ਰੋਜ਼ਗਾਰ ਖੋਹ ਲਿਆ, ਘੱਟ ਰੇਟਾਂ 'ਚ ਕਰ ਰਹੇ ਕੰਮ। ਬਈ ਘੱਟ ਰੇਟ ਰੇਟ ਉਹੀ ਮੰਗਦੇ ਆ, ਪਰ ਉਹ ਵਿਚਾਰੇ ਕਹਿੰਦੇ ਸਾਡਾ ਢਿੱਡ ਪਲ ਜਾਵੇ, ਸਾਡਾ ਪਰਿਵਾਰ ਪਲ ਜਾਵੇ, ਕੋਈ ਨਹੀਂ ਸਾਨੂੰ ਬਸ ਘੱਟ ਰੇਟ ਤੇ ਹੀ ਕਰਾ ਲਓ।
ਤੂੰ ਵੀ ਰੇਟ ਤੇ ਕਰ। ਹਾਂ
ਹੁਣ ਤੁਸੀਂ ਉਹਨਾਂ ਨੂੰ ਕਹੋ ਨਾ ਪੰਜਾਬੀਆਂ ਨੂੰ, ਉਹ ਕਿਉਂ ਰੱਖ ਰਹੇ ਆ?
ਹਾਂ,
ਉਹ ਨਾ ਰੱਖਣ, ਤੁਹਾਨੂੰ ਰੱਖ ਲੈਣ। ਜੇ ਤੁਸੀਂ ਸਹੀ ਹੋਵੋ ਤਾਂ ਹੀ ਤਾਂ ਤੁਹਾਨੂੰ ਰੱਖਣ। ਤੁਹਾਡੇ ਗਲਤ ਆ ਮੁੰਡੇ, ਖਰਾਬ ਆ, ਕੰਮ ਵਿੱਚੇ ਹੀ ਛੱਡ ਕੇ ਚੱਲ ਜਾਣਾ।
ਨਸ਼ੇ ਕਰਦੇ ਆ।
ਅਗਲੇ ਦਾ ਵੀ ਕੰਮ ਚੱਲਦਾ ਆ, ਅਗਲੇ ਨੂੰ ਚਾਹੀਦੇ ਬੰਦੇ ਦੀ ਲੋੜ ਆ, ਤੇ ਤੁਸੀਂ ਤਾਂ ਉਹਦੀ ਲੋੜ ਤੇ ਟਾਈਮ ਤੇ ਆਉਣਾ ਹੀ ਨਹੀਂ, ਬਹਾਨੇ ਤੁਸੀਂ ਲਾਉਣ ਲੱਗ ਪੈਣੇ ਆ। ਬਈ ਗਲਤ ਆ ਤੁਹਾਡਾ। ਦੇਖੀ ਦੇਖਾ ਬਾਹਰਲੀ ਸਟੇਟਾਂ 'ਚ ਵੀ ਇਹੀ ਹਾਲ ਹੋ ਜਾਣਾ ਆ।
ਉਹ ਇੰਗਲੈਂਡ ਵਾਲੇ ਨੇ ਪਛਾਣ ਲਗਾ ਪੰਜਾਬੀਆਂ ਨੂੰ ਸਾਡੇ।
ਬਈ ਬਹੁਤ ਗਲਤ ਹੋਣਾ ਆ। ਲੁਧਿਆਣੇ 'ਚ ਵੀ ਹੁਣ ਕਹਿ ਰਹੇ ਆ ਗਲਤੀਆਂ ਸਭ ਤੋਂ ਹੁੰਦੀਆਂ ਆ, ਪਰ ਯਾਰ ਉਹਦੇ ਲਈ ਲਾਅ ਬਣਿਆ ਆ। ਹੁਣ ਤੁਸੀਂ ਕਹਿੰਦੇ ਕਿ ਆਉਣ ਨਹੀਂ ਦੇਣਾ, ਕਿਉਂ ਨਹੀਂ ਆਉਣ ਦੇਣਾ ਆ? ਕੋਈ ਨਹੀਂ ਰੋਕ ਸਕਦਾ ਆ, ਠੀਕ ਆ।
ਹਾਂ,
ਜੇ ਤੁਸੀਂ ਇੱਦਾਂ ਚਾਹ ਰਹੇ ਆ, ਜਿਹਦੇ 'ਚ ਦਮ ਆ, ਲਾ ਲਓ ਜ਼ੋਰ।
ਕੱਢ ਕੇ ਦਿਖਾਓ, ਕੱਢ ਕੇ ਦਿਖਾਇਓ।
ਫੇਸਬੁੱਕਾਂ ਤੇ ਨਾ ਵਿਦਵਾਨ ਬਣੋ, ਫੇਸਬੁੱਕਾਂ ਤੇ ਹੀ ਆ ਤੁਸੀਂ ਬਸ।
ਹਾਂ, ਬਸ ਸਾਹਮਣੇ ਸਾਹਮਣੇ ਆਓ।
ਸਾਲੇ ਇਹ ਵੀ ਦੇਖਿਆ ਜਿਹੜੇ ਫੇਸਬੁੱਕਾਂ ਤੇ ਲਾਂਚ ਪਾ ਰਹੇ ਕਿ ਗੰਦ ਖਿਲਾਰੇ, ਇਹ ਕੁੜੀ ਆ ਵੀ ਦੇ ਉਹਨਾਂ ਕੋਲ ਜਾਂਦੇ ਆ, ਆਫਲਾਈਨ ਇਹ ਉਹਨਾਂ ਕੋਲ ਹੀ ਜਾਂਦੇ ਆ ਸਮਾਨ ਖਰੀਦਣ, ਕੰਮ ਕਰਾਉਂਦੇ ਉਹਨਾਂ ਕੋਲ ਹੀ, ਪਰ ਗਾਲਾਂ ਵੀ ਉਹਨਾਂ ਨੂੰ ਕੱਢਦੇ ਆ, ਬਦਨਾਮ ਵੀ ਉਹਨਾਂ ਨੂੰ ਹੀ ਕਰਦੇ ਆ। ਹੈਂ, ਕਿੰਨੇ ਦੋਗਲੇ ਹੋ ਯਾਰ ਤੁਸੀਂ। ਸਾਲੀ ਨਿੱਕੀ ਨਿੱਕੀ ਗੱਲ ਤੇ ਧਰਨੇ ਧਰਨੇ, ਚਲੋ ਧਰਨੇ। ਸਾਲਾ ਕਿਹੜੀ ਸਟੇਟ ਇੰਨੀ ਧਰਨੇ ਲਾ ਰਹੀ ਆ ਵੀ ਸਾਲੇ ਸਾਲ 'ਚ ਮੈਨੂੰ ਲੱਗਦਾ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤਿੰਨ ਸੌ ਪੈਂਹਠ ਦਿਨ ਤੁਹਾਡੇ ਧਰਨੇ ਹੀ ਹੁੰਦੇ ਆ।
ਹੁਣ ਬਾਣ ਆਈ। ਹਾਂ,
ਆਜ਼ਾਦੀ ਗੱਲ ਛਿੜੀ ਆ, ਜਿਉਂ ਭੈਣ ਚ ਵੀਡੀਓ ਆਉਣ ਡਈਆਂ ਆ, ਸਾਲਾ ਸਵੇਰੇ ਉੱਠਾਂ ਤਾਂ ਭਈਆ, ਦੁਪਹਿਰੇ ਉੱਠਾਂ ਤਾਂ ਭਈਆ, ਰਾਤ ਨੂੰ ਭੈਣ ਚੋ ਸੋਵਾਂ ਤਾਂ ਭਈਆ।
ਕੀ ਭੈਣ ਵੀ ਗੰਦ ਪਾ ਕੇ ਰੱਖਦੇ ਭੈਣ।
ਭੈਣ ਦੀ ਲੰਨ ਮਰੀ ਐਣੇ ਹੀ ਇਹਦਾ ਬਈ ਤਪੜੇ ਰੋਲਿਓ ਪਏ ਆ। ਬਈ ਮੈਂ ਯਾਰ ਇਹ ਨਹੀਂ ਕਹਿੰਦਾ ਕਿ ਬਈ ਭਈਆ ਚਲੋ ਗੰਦ ਪਾਇਆ ਆ, ਮੈਂ ਵੀ ਸਮਝਦਾ ਆ, ਠੀਕ ਆ, ਹੈਗੇ ਆ ਬਹੁਤ ਖਰਾਬ ਵੀ ਆ, ਬਹੁਤ ਚੰਗੇ ਵੀ ਆ।
ਹਾਂ,
ਚੰਗਾ ਮਾੜਾ ਇਨਸਾਨ ਹਰ ਧਰਮ 'ਚ ਆ, ਹਰ ਕੌਮ 'ਚ ਆ, ਸਿੱਖਾਂ 'ਚ ਵੀ ਆ, ਹਿੰਦੂਆਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ ਤੇ ਈਸਾਈਆਂ 'ਚ ਵੀ ਆ, ਠੀਕ ਆ।
ਅਰੇ ਹਾਂਜੀ, ਸਾਰੇ ਸਾਰੇ ਪਾਸੇ ਹੈਗੇ, ਪਾਂਚੋਂ ਉਂਗਲੀ ਬਰਾਬਰ ਨਹੀਂ ਆ।
ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਇਹ ਵੀ ਗੱਲ ਸਹੀ ਆ ਭਾਈ।
ਤੇ ਮੈਂ ਤਾਂ ਬਈ ਆਹ ਚਾਹੁੰਦਾ ਆ ਕਿ ਜਿਹਨੇ ਗਲਤੀ ਕੀਤੀ ਹੈ, ਗਲਤੀ ਤਾਂ ਬਹੁਤ ਗੰਦੀ ਕੀਤੀ ਆ, ਉਹਨੂੰ ਮਾਰ ਦੇਣਾ ਚਾਹੀਦਾ ਸੀ।
ਉਹਨੂੰ ਸਜ਼ਾ ਮਿਲਣਾ ਚਾਹੀਦਾ ਹੈ। ਉਹਨੂੰ ਮਾਰੋ।
ਹੁਣ ਤੁਸੀਂ ਪ੍ਰੋਟੈਸਟ ਕਰ ਰਹੇ ਆ, ਚਲੋ ਠੀਕ ਹੈ, ਪਰ ਇੱਦਾਂ ਸਾਰਿਆਂ ਨੂੰ ਤੰਗ ਤਾਂ ਨਾ ਕਰੋ।
ਸਾਰਿਆਂ ਨੂੰ ਸਾਰਿਆਂ ਨੂੰ ਬਦਨਾਮ ਨਾ ਕਰੋ, ਸਾਰਿਆਂ ਨੂੰ ਬਦਨਾਮ ਨਾ ਕਰੋ।
ਤੁਸੀਂ ਕਹਿ ਰਹੇ ਆ ਲ- ਸਟੇਸ਼ਨਾਂ ਤੇ ਖੜੇ ਹੋ, ਅੱਜ ਆਉਣ ਲੱਗੇ ਭੈਣ ਚੋ ਸਾਰੇ ਵੀਡੀਓ ਤੇ ਵੀਡੀਓ ਪਾਉਣ ਡਏ ਆ।
ਹਾਂ
ਅੱਜ ਮੈਂ ਹਾਰ ਕੇ ਪਾਉਣ ਡਿਆ ਵੀਡੀਓ, ਮੈਂ ਨਹੀਂ ਪਾਉਂਦਾ ਬਈ। ਚੰਗੀ ਗੱਲ ਤਾਂ ਇਹੀ, ਸਟੇਸ਼ਨਾਂ ਤੇ ਤੁਸੀਂ ਲੱਗੇ ਸਾਲੇ ਪੁਲਿਸ ਇਹੀ ਕਰਨ ਜੋਗੇ ਆ, ਹੋਰ ਕੰਮੇ ਨਹੀਂ ਉਹਨਾਂ ਨੂੰ ਕੋਈ ਹੈ। ਕਿਹਨਾਂ ਕਿਹਨਾਂ ਦੀ ਕਰੂਗੇ? ਅਗਲੇ ਕਮਾਉਣ ਆਏ ਆ, ਆਉਂਦੇ ਤੁਹਾਡਾ ਆਧਾਰ ਕਾਰਡ ਦਿਓ ਜੀ, ਵੈਰੀਫਿਕੇਸ਼ਨ ਕਰਾਓ ਜੀ, ਇਹ ਕਰਾਓ ਜੀ। ਉੱਪਰੋਂ ਕਹਿਣ ਡਏ ਆ ਤੁਸੀਂ ਤੀਹ ਚਾਲੀ ਰੁਪਏ ਦੀ ਟਿਕਟ ਲੈ ਕੇ ਯੂਪੀਓਂ ਇੱਥੇ ਆ ਜਾਂਦੇ, ਬਿਹਾਰੋਂ ਪੰਜਾਬ ਆ ਜਾਂਦੇ ਆ। ਉਹ ਮਹਾਰਾਜ ਉਹ ਇੰਡੀਆ 'ਚ ਆ, ਜੋ ਇੰਡੀਆ ਦਾ ਚੱਲ ਰਿਹਾ ਸਿਸਟਮ, ਉਨੇ ਦੀ ਟਿਕਟ ਲਾ ਕੇ ਆ ਰਹੇ ਆ, ਫਰੀ ਦਾ ਨਹੀਂ ਆ ਰਹੇ ਆ।
ਇਹ ਇਹ ਦਸ
ਤੁਹਾਡੇ ਵਾਂਗੂ ਨਹੀਂ ਆ, ਤੁਹਾਡੇ ਲਾਲਚ ਵੱਡੇ ਆ।
ਉਹ ਵੀ ਲਾ ਉਹ ਵੀ ਲੱਗ ਜਾਂਦੇ ਹਜ਼ਾਰ, ਉਹ ਵੀ ਹਜ਼ਾਰ ਰੁਪਏ ਟਿਕਟ ਦਾ ਲੱਗਦਾ ਇਹ
ਤੁਸੀਂ ਭੈਣ ਚੋ ਇੱਥੇ ਕੰਮ ਨਹੀਂ ਕਰਨਾ ਚਾਹੁੰਦੇ, ਇੱਥੇ ਤੁਹਾਨੂੰ ਸੰਗ ਲੱਗਦੀ ਆ, ਤੁਹਾਨੂੰ ਸ਼ਰਮ ਆਉਂਦੀ ਆ ਕਿ ਬਈ ਆਹ ਕੰਮ ਆ।
ਇਹ
ਬਈਆਂ ਨੇ ਤਾਂ ਹੀ ਸੰਭਾਲਿਆ ਆ।
ਸਾਰਾ ਸਾਡਾ ਪੰਜਾਬ ਸਟੇਟ।
ਠੀਕ ਆ, ਆ ਚਾਰ ਕੁ ਦਿਨ ਤੁਸੀਂ ਰੇਹੜੀਆਂ ਲਾ ਕੇ ਕੀ ਸਾਬਤ ਕਰ ਲੂੰਗੇ?
ਹਾਂ
ਤੁਸੀਂ ਚੌਥੇ ਦਿਨ ਫੇਰ ਕਹਿਣਾ ਕਹੂ ਬਾਈ। ਇਹ ਵੀ ਗੱਲ ਆ, ਤੁਹਾਨੂੰ ਬਿਜ਼ਨਸ ਵੀ ਨਹੀਂ ਕਰਨਾ ਆਉਂਦਾ। ਉਹਨਾਂ ਨੂੰ ਹੈਗਾ ਆ ਸਮਝ, ਤੁਸੀਂ ਚਾਰ ਕੁ ਦਿਨ ਲਾ ਕੇ ਨਹੀਂ ਚੱਲਿਆ, ਜਾਓ ਬਸ ਲਾਪਣਾ ਬਲੇਮ ਕਰਨ ਬਈ ਉਹਨਾਂ ਦੀ ਰੇਹੜੀਆਂ ਤੇ punjabi ਜਾਂਦੇ, ਸਾਡੇ ਕੋਲ ਤਾਂ ਆਉਂਦੇ ਨਹੀਂ। punjabi punjabi ਦਾ ਬਈ ਪੰਜਾਬੀਆਂ ਨੂੰ ਬੋਲਣੇ ਦੀ ਨਹੀਂ ਅਕਲ ਆ।
ਹਾਂ, ਉਹ ਗਾਲ ਕੱਢਦੇ ਬਾਤ ਬਾਤ ਦੇ।
ਠੀਕ ਆ, ਉਹਨੀ ਚਾਰ ਗਾਲਾਂ ਕੱਢੀਆਂ, ਤੁਸੀਂ ਤਾਂ ਭੈਣ ਚੋ ਮੈਨੂੰ ਲੱਗਦਾ ਚਾਲੀ ਸਾਲ ਤੋਂ ਗਾਲਾਂ ਕੱਢਦੇ ਆ ਰਹੇ ਆ।
ਹਾਂ
ਠੀਕ ਆ, ਉਹ ਜੀ ਤੋਂ ਗੱਲ ਸਟਾਰਟ ਕਰਦੇ, ਸਰਦਾਰ ਜੀ ਕਹਿ ਦੋਗੇ ਜੀ, ਭਾਜੀ ਭਾਜੀ ਕਰਦੇ, ਤੁਸੀਂ ਚਮਲ ਜਾਂਦੇ ਆ, ਮੱਛਰ ਜਾਂਦੇ ਆ।
ਹਾਂ ਹਾਂ,
ਤੁਸੀਂ ਕਹਿੰਦੇ ਆ ਕਿ ਚੱਲ ਧੱਕਾ ਹੀ ਆ। ਹੁਣ ਇਹ ਕਹਿੰਦੇ ਆ ਵੀ ਮੈਂ ਦੇਖਿਆ ਆ, ਠੀਕ ਆ, ਜਦੋਂ ਸੈਲਰੀਆਂ ਮਿਲਦੀਆਂ ਆ, ਇਹੀ ਕੁਛ ਕੁ punjabi ਜਿਹੜੇ ਨਸ਼ੇ ਕਰਦੇ ਆ ਬਈ ਭਈਆਂ ਦੇ ਚਾਕੂ ਰੱਖ ਕੇ ਖੋਹ ਲੈਂਦੇ ਮੋਬਾਇਲ।
ਸਹੀ ਹੈ। ਹਾਂ,
ਠੀਕ ਆ, ਭਈਆ ਬਸ ਇੱਕ ਬੋਲਦਾ ਨਹੀਂ, ਉਹਨੂੰ ਪਤਾ ਆ ਕਿ ਬਈ ਅੱਜ ਮੈਂ ਬੋਲਿਆ, ਉਹਦਾ ਨਾਮ ਲਿਆ, ਇਹਨੇ ਮੈਨੂੰ ਮਾਰ ਦੇਣਾ ਜਾਂ ਮੇਰੇ ਸਿਰ ਤੇ ਕੜੇ ਮਾਰ ਦੇਣੇ, ਖੰਡਾ ਮਾਰ ਦੇਣਾ।
ਉਹ ਮਾਰਦੇ ਕੁੱਟਦੇ ਆ। ਹਾਂ,
ਡਰਦੇ ਆ ਵਿਚਾਰੇ, ਉਹ ਤਾਂ ਆਪ ਨਹੀਂ ਕੋਈ ਮੂੰਹ ਲਾਉਣ ਨੂੰ ਫਿਰਦੇ ਆ।
ਤਲਵਾਰ ਮਾਰ ਦਿੰਦੇ ਆ, ਡਾਂਗ ਮਾਰ, ਇਹ ਉਹ ਡਰ ਜਾਂਦੇ ਆ
ਠੀਕ ਆ, ਤੁਸੀਂ ਕਹਿੰਦੇ ਆ ਕਿ ਇਹ ਨਸ਼ੇ ਕਰਦੇ ਆ, ਇਹ ਗੰਦ ਪਾਉਂਦੇ ਆ, ਇਹ ਲੁੱਟਾਂ ਕਰਦੇ, ਚੋਰੀਆਂ ਕਰਦੇ, ਵੀ ਤੁਹਾਡੇ ਸਾਲੇ ਰੱਬ ਹੀ ਆ, ਵੀ punjabi ਰੱਬ ਹੀ ਆ, punjabi ਕਰਦੇ ਹੀ ਨਹੀਂ ਕੁਛ ਵੀ।
ਲੋਕੀ ਦਾ। ਇਹ ਮੈਂ ਮੱਥੇ ਤੇ ਦੇਖਿਆ ਉਹਨਾਂ ਦੀ ਭੈਣ ਚ ਇਹ ਹੈ ਕਿ ਕਰਦੇ
ਬਾਈ ਗਲਤ ਗੱਲ ਆ ਯਾਰ, ਮੈਂ ਮੈਂ ਨਹੀਂ ਇਹ ਚਾਹੁੰਦਾ। ਜੇ ਸਾਲੀ ਇੱਦਾਂ ਹੀ ਰਹਿ ਗਿਆ ਤਾਂ ਚੁਰਾਸੀ ਵਾਲਾ ਦੌਰ ਆਊਗਾ, ਬਹੁਤ ਕੁਝ ਨੁਕਸਾਨ ਦੋਨਾਂ ਧਿਰਾਂ ਦਾ ਹੋਣਾ ਆ, ਖਾਸ ਕਰ punjabi ਉਹ ਤੁਹਾਡਾ ਹੋਣਾ ਆ।
ਸਾਰਾ ਧਰਤੀ ਪਲਟ ਜਾਣੀ ਹੈ ਏਦਾਂ ਹੀ।
ਆ ਜਿਹੜੀ ਤੁਹਾਡੀ ਪੰਜਾਬ ਦੀ ਜੀ ਡੀ ਪੀ ਹੈ ਨਾ, ਇੱਕਦਮ ਡਿੱਗ ਜਾਣੀ ਆ, ਮਹਿੰਗਾਈ ਐਂ ਵੱਧਣੀ ਆ। ਠੀਕ ਆ, ਹਰ ਚੀਜ਼ ਦਾ ਰੇਟ ਵੱਧ ਜਾਣਾ ਆ ਜਦ ਲੇਬਰ ਹੀ ਨਹੀਂ ਮਿਲਣੀ। ਠੀਕ ਆ, ਲੇਬਰ ਤੁਹਾਡੀ ਆਊਗੀ ਮਹਿੰਗੀ ਆ, ਹਰ ਚੀਜ਼ ਦਾ ਰੇਟ ਵੱਧ ਜਾਣਾ, ਟਰਾਂਸਪੋਰਟ ਤੋਂ ਲੈ ਕੇ ਹਰ ਚੀਜ਼ ਦਾ ਰੇਟ ਵਧਣਾ।
ਠੀਕ ਹੈ, ਫੇਰ ਕੁਛ ਕੁ ਕਹੋਗੇ ਪਹਿਲਾਂ ਵੀ ਤਾਂ ਜਦੋਂ ਨਹੀਂ ਸੀ ਭਈਏ ਉਦੋਂ ਵੀ ਆ। ਬਾਈ ਪਹਿਲਾਂ ਇੰਨਾ ਫੈਕਟਰੀਆਂ ਵੀ ਨਹੀਂ ਸੀ, ਉਹ ਇੰਨਾ ਕਾਰੋਬਾਰ ਵੀ ਨਹੀਂ। ਹੁਣ ਜ਼ਮਾਨਾ ਵੀ ਦੇਖੋ ਨਾ, ਜ਼ਮਾਨਾ ਵੀ ਐਡਵਾਂਸ ਹੋ ਰਿਹਾ ਆ, ਠੀਕ ਆ। ਹੁਣ ਸ਼ੌਂਕ ਵੀ ਵੱਧ ਗਏ ਆ।